ਹਲਕਾ ਪੱਛਮੀ ਅਧੀਨ ਆਉਂਦੇ ਇਲਾਕਾ ਪਿੰਡ ਮਾਹਲ ਤੋਂ ਰਾਮ ਤੀਰਥ ਨੂੰ ਜਾਣ ਵਾਲੀ ਸੜਕ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ। ਲੋਕਾਂ ਨੇ ਆਖਿਆ ਕਿ ਪਾਵਨ ਵਾਲਮੀਕੀ ਤੀਰਥ ਰਾਮ ਤੀਰਥ ਨੂੰ ਜਾਣ ਵਾਲੀ ਸੜਕ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ ਅਤੇ ਨੇੜੇ ਹੀ ਲੋਕਾਂ ਦੇ ਘਰ ਹਨ। ਲੋਕਾਂ ਨੂੰ ਬਦਬੂ ਭਰੇ ਮਾਹੌਲ ਵਿੱਚ ਰਹਿਣਾ ਪੈ ਰਿਹਾ ਹੈ। ਉਹਨਾਂ ਨੇ ਆਖਿਆ ਕਿ ਨਾ ਤਾਂ ਸਰਕਾਰ ਵੱਲੋਂ ਕੋਈ ਉਪਰਾਲਾ ਕੀਤਾ ਜਾ ਰਿਹਾ ਹੈ ਤੇ ਨਾ ਹੀ ਨਗਰ ਨਿਗਮ ਵੱਲੋਂ ਕੋਈ ਉਪਰਾਲਾ ਕੀਤਾ ਜਾ ਰਿਹਾ ਹੈ। ਇੱਕ ਵਾਰ ਫਿਰ ਲੋਕਾਂ ਨੇ ਮੰਗ ਕੀਤੀ ਕਿ ਪਾਵਨ ਵਾਲਮੀਕੀ ਤੀਰਥ ਨੂੰ ਜਾਣ ਵਾਲੀ ਸੜਕ ਤੋਂ ਕੂੜੇ ਦੇ ਢੇਰ ਹਟਾਏ ਜਾਣ ਤਾਂ ਜੋ ਲੋਕਾਂ ਨੂੰ ਬਦਬੂ ਭਰੇ ਮਾਹੌਲ ਤੋਂ ਨਿਜਾਤ ਮਿਲ ਸਕੇ।
ਰਾਮਤੀਰਥ ਰੋਡ ਕੂੜਾ ਹੀ ਕੂੜਾ ਵਾ, ਬਹੁਤ ਬੋ ਨਹੀਂ, ਲੰਘਿਆ ਨਹੀਂ ਜਾਂਦਾ। ਆਉਣ ਜਾਣ ਵਾਲਿਆਂ ਨੂੰ ਬਹੁਤ ਮੁਸ਼ਕਲ ਆ, ਘਰ ਵਾਲਿਆਂ ਨੂੰ ਮੁਸ਼ਕਲ ਆ, ਬੱਚਿਆਂ ਨੂੰ ਬਿਮਾਰੀਆਂ ਆਉਣਾ, ਸਫਾਈ ਚਾਹੀਦੀ ਹੈ। ਬਾਲਮੀਕ ਭਗਵਾਨ ਦਾ ਰੋਡ ਆ ਤੇ ਗੰਦ ਪਾਇਆ ਇਹਨਾਂ ਨਾ ਜੀ, ਕੋਈ ਸਾਫ ਸੁਥਰਾ ਨਹੀਂ।
ਇਹ ਰਾਮਤੀਰਥ ਰੋਡ ਜੀ, ਇਹ ਕੂੜਾ ਦੇ ਬਹੁਤ ਜ਼ਿਆਦਾ ਸੁੱਟਦੇ ਲੋਕ ਇੱਥੇ, ਤੇ ਇੱਥੇ ਨਿਆਣੇ ਬੱਚਿਆਂ ਦਾ, ਸਿਆਣਿਆਂ ਦਾ ਭਵਿੱਖ ਖਰਾਬ ਹੋਣ ਡਿਆ, ਬਿਮਾਰੀਆਂ ਲੱਗਣ ਡੀਆਂ ਆ, ਟਾਈਫਾਇਡ ਹੋਣ ਡਏ ਆ, ਮੱਛਰ ਪੈਦਾ ਹੋਣ ਡਿਆ ਇਹਦੇ ਨਾਲ। ਤੇ ਇਹਦੇ ਵੱਲ ਕੋਈ ਧਿਆਨ ਨਹੀਂ ਦਿੰਦਾ, ਕੋਈ ਸਰਪੰਚ ਵੀ ਨਹੀਂ ਧਿਆਨ ਦਿੰਦਾ, ਨਾ ਕੋਈ ਕਾਰਪੋਰੇਸ਼ਨ ਵਾਲਾ, ਨਾ ਕੋਈ ਸੜਕ ਮਹਿਕਮਾ, ਕੋਈ ਨਹੀਂ ਧਿਆਨ ਦਿੰਦਾ ਇਸ ਬੰਨੇ ਦਾ। ਇਹ ਰਸਤਾ ਇਹਨਾਂ ਪਵਿੱਤਰ ਹੈਗਾ ਸੀ, ਇਹਦੇ ਪਵਿੱਤਰ ਰਸਤੇ ਦੇ ਤੇ ਆ ਮੇਨ ਗੰਦ ਪਾਉਂਦੇ ਆ ਲੋਕ, ਤੇ ਲੋਕ ਜਾਣ ਵੀ ਕਿੱਥੇ? ਉਹਨਾਂ ਨੂੰ ਕੋਈ ਨਾ ਤੇ ਘਰਾਂ ਘਰਾਂ ਤੋਂ ਕੋਈ ਚੁੱਕਣ ਆਉਂਦਾ ਤੇ ਨਾ ਕੋਈ ਹੋਰ, ਨਾ ਕੋਈ ਇਹਨਾਂ ਨੂੰ ਗੱਡੀਆਂ ਦਿੰਦੇ ਆ ਵੀ ਹਾਂ ਕੂੜਾ ਇਕੱਠਾ ਕਰਕੇ ਲੈ ਆਉਣ, ਕੋਈ ਵੀ ਨਹੀਂ ਆਉਂਦੇ। ਸਰਕਾਰ ਦੀ ਜ਼ਿੰਮੇਵਾਰੀ ਹੈ, ਸਰਕਾਰ ਜ਼ਿੰਮੇਵਾਰੀ ਸਮਝਦੀ ਨਹੀਂ ਕੋਈ ਆਪਣੀ। ਐਮਐਲਏ ਜਸਵੀਰ ਸਿੰਘ ਉਹ ਜੀ, ਅਸੀਂ ਤੇ ਜਦੋਂ ਕੋਈ ਸੱਦਦਾ ਉਦੋਂ ਹੀ ਆਉਂਦਾ, ਨਹੀਂ ਤੇ ਕਦੇ ਵੇਖਿਆ ਹੀ ਨਹੀਂ ਉਹਨੂੰ। ਆਹ ਹੁਣ ਜਦੋਂ ਇਲੈਕਸ਼ਨ ਹੋਏ ਉਦੋਂ ਹੀ ਬਣਿਆ ਸੀ, ਕੰਮ ਵੱਲ ਧਿਆਨ ਹੀ ਨਹੀਂ ਹੈਗਾ ਜੀ ਉਹਨਾਂ ਦਾ ਕਿਸੇ ਦਾ। ਡਿਮਾਂਡ ਸਾਡੀ ਇਹ ਆ ਵੀ ਇੱਥੋਂ ਗੰਦਗੀ ਜਾਵੇ, ਨਿਆਣੇ ਬੱਚਿਆਂ ਦਾ ਭਵਿੱਖ ਜਿਹੜਾ ਸਾਫ਼ ਸੁਥਰਾ ਹੋਵੇ ਜੀ, ਇੱਥੇ ਬਿਮਾਰੀਆਂ ਤੋਂ ਬਚਣ। ਹੁਣ ਵੇਖੋ ਘਰੇ ਘਰੇ ਜਾ ਕੇ ਵੇਖੋਗੇ ਤੁਸੀਂ, ਬਿਮਾਰੀਆਂ ਲੱਗੀਆਂ ਨਿਆਣਿਆਂ ਨੂੰ ਸਾਰਿਆਂ ਨੂੰ।
ਪਿੰਡ ਮਾਹਲ ਰਾਮਤੀਰਥ ਰੋਡ ਤੇ ਅਸੀਂ ਖੜੇ ਆ ਤੇ ਇੱਥੇ ਦੇ ਵੀ ਜਿਹੜੇ ਹਾਲਾਤ ਨੇ ਬਦ ਤੋਂ ਬੱਤਰ ਹਨ। ਬਦਬੂ ਭਰਿਆ ਮਾਹੌਲ ਹੈ, ਕੂੜੇ ਦੇ ਢੇਰ ਲੱਗੇ ਹੋਏ ਹਨ। ਜਿਹੜੇ ਇੱਥੇ ਲੋਕ ਰਹਿਣ ਵਾਲੇ ਹਨ, ਉਹਨਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਗੱਲਬਾਤ ਕਰਦੇ ਹੋਏ ਲੋਕਾਂ ਨੇ ਆਖਿਆ ਕਿ ਜਲਦ ਤੋਂ ਜਲਦ ਜਿਹੜੇ ਕੂੜੇ ਦੇ ਢੇਰ ਹੈ, ਇਹਨਾਂ ਨੂੰ ਇੱਥੋਂ ਹਟਾਇਆ ਜਾਵੇ। ਦੂਜੇ ਪਾਸੇ ਜਦੋਂ ਉਹਨਾਂ ਕੋਲ ਸਵਾਲ ਕੀਤਾ ਕਿ ਕੀ ਤੁਹਾਡੇ ਕੋਲ ਕੋਈ ਪ੍ਰਸ਼ਾਸਨਿਕ ਜਾਂ ਕੋਈ ਜਿਹੜੇ ਐਮਐਲਏ ਹਲਕੇ ਦੇ ਜਾਂ ਕੋਈ ਹੋਰ ਤੁਹਾਡੇ ਕੋਲ ਨੁਮਾਇੰਦੇ ਆਉਂਦੇ ਹਨ, ਤਾਂ ਉਹਨਾਂ ਨੇ ਆਖਿਆ ਕਿ ਕੋਈ ਵੀ ਇੱਥੇ ਇਲਾਕੇ ਦੀ ਸਾਰ ਨਹੀਂ ਲੈ ਰਿਹਾ। ਨਾਲ ਹੀ ਲੋਕਾਂ ਨੇ ਅਪੀਲ ਕਰਦਿਆਂ ਹੋਇਆਂ ਹਲਕੇ ਦੇ ਐਮਐਲਏ ਜਸਵੀਰ ਸਿੰਘ ਸੰਧੂ ਅਤੇ ਨਗਰ ਨਿਗਮ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੂੰ ਅਪੀਲ ਕੀਤੀ ਕਿ ਜਲਦ ਤੋਂ ਜਲਦ ਕੂੜੇ ਦੇ ਢੇਰ ਜਿਹੜੇ ਇੱਥੇ ਲੱਗੇ ਹਨ, ਇਹਨਾਂ ਨੂੰ ਹਟਾਇਆ ਜਾਵੇ। ਜ਼ਿਕਰਯੋਗ ਹੈ ਕਿ ਜਿਹੜੀ ਇਹ ਸੜਕ ਹੈ ਰਾਮ ਤੀਰਥ ਰੋਡ ਤੇ ਭਗਵਾਨ ਵਾਲਮੀਕੀ ਤੀਰਥ ਨੂੰ ਸੜਕ ਜਾਂਦੀ ਹੈ, ਤਾਂ ਹਜ਼ਾਰਾਂ ਲੋਕ ਅਤੇ ਵੀਆਈਪੀ ਲੋਕ ਵੀ ਇੱਥੋਂ ਲੰਘਦੇ ਹਨ, ਜਿਸ ਕਰਕੇ ਅੰਮ੍ਰਿਤਸਰ ਸ਼ਹਿਰ ਦੀ ਇੱਥੋਂ ਦਿੱਖ ਖਰਾਬ ਹੋ ਰਹੀ ਹੈ। ਤੇ ਲੋਕਾਂ ਦੀ ਜਿਹੜੀ ਮੰਗ ਹੈ, ਨਗਰ ਨਿਗਮ ਪ੍ਰਸ਼ਾਸਨ ਨੂੰ ਅਤੇ ਹਲਕੇ ਦੇ ਐਮਐਲਏ ਨੂੰ ਜਲਦ ਤੋਂ ਜਲਦ ਇਸ ਸਮੱਸਿਆ ਦਾ ਹੱਲ ਕਰਨਾ ਚਾਹੀਦਾ ਹੈ। Amritsar Fastway khabarnama ਲਈ ਸਹਿਯੋਗੀ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।